ਲਓ ਜੀ, ਮਿਲੋ ਇਹ ਵਿਆਹ ਵਾਲੇ ਮੁੰਡੇ ਨੂੰ।
ਡਰੈਸਿੰਗ ਟੇਬਲ ਲੈਣਾ, ਉਹ ਲੈਣ ਵਾਸਤੇ ਆਏ ਆ ਤੇ ਮੈਂ ਉਹਨਾਂ ਨੂੰ ਭੇਜਿਆ ਪਹਿਲਾਂ ਡਰੈਸਿੰਗ ਟੇਬਲ ਲੈ ਕੇ, ਕਿਉਂਕਿ ਉਹਦੀ ਸਭ ਤੋਂ ਜ਼ਿਆਦਾ ਜ਼ਰੂਰਤ ਆ।
ਤੇ ਮੰਮੀ ਬੋਲੀ ਪਾਣ ਲੱਗੇ ਨੇ ਮੁੰਡੇ ਦੇ ਵਿਆਹ ਦੀ ਖੁਸ਼ੀ 'ਚ। ਬਾਂਹ ਚੱਕ ਕੇ ਬੋਲੀਆਂ ਪਾਉਂਦੀ ਨੀ ਸੱਸ ਮੇਰੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ?
ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ।
ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਕਿਰਨ ਦੇ ਪੇਕਿਆਂ ਅਠਵਾਲ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮਾਝੇ ਇਲਾਕੇ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਇੱਥੇ ਹੈਗਾ ਜੀ ਕਿਰਨ ਦੇ ਬ੍ਰਦਰ ਦਾ ਵਿਆਹ।
ਹੂੰ
ਸੋ ਹੁਣ ਵਿਆਹ ਦੀ ਜਾਣਕਾਰੀ ਤੁਹਾਨੂੰ ਦਿੰਦੇ ਆ ਜੀ। ਸਾਡੇ ਮੁੰਡੇ ਦਾ ਜਿਹੜਾ ਵਿਆਹ ਹੈ ਅਸੀਂ ਕਰਨ ਲੱਗੇ ਆ ਜੀ, ਤੇ ਵਿਆਹ ਦੀਆਂ ਤਿਆਰੀਆਂ ਚੱਲਣ ਡੀਆਂ ਨੇ। ਤੇ ਵਿਆਹ ਕਿਸ ਤਰੀਕੇ ਦੇ ਨਾਲ ਕਰਨਾ, ਦੇਖੋ ਵਿਆਹ ਤਾਂ ਸਾਰਿਆਂ ਨੂੰ ਪਤਾ ਹੀ ਹੁੰਦੇ ਨੇ, ਹਰੇਕ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ, ਖੁਸ਼ੀਆਂ ਆਉਂਦੀਆਂ ਨੇ, ਕਿਸੇ ਦੀ ਧੀ ਦਾ, ਕਿਸੇ ਦੇ ਪੁੱਤ ਦਾ ਵਿਆਹ, ਕਿਸੇ ਦੇ ਭਰਾ ਦਾ, ਭੈਣ ਦਾ, ਹੈਨਾ, ਰਲ ਕੇ।
ਹੂੰ
ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਜਦੋਂ ਵੀ ਕਿਸੇ ਆਪਣੇ ਸਿੱਖ ਦਾ ਵਿਆਹ ਹੁੰਦਾ ਹੈ, ਜਦੋਂ ਮੇਰਾ ਤੇ ਕਿਰਨ ਦਾ ਵਿਆਹ ਹੋਇਆ ਸੀ, ਅਸੀਂ ਵੀ ਬਿਲਕੁਲ ਆਨੰਦ ਸੰਸਕਾਰ ਜੋ ਕਿ ਸਾਡੇ ਸਿੱਖਾਂ ਦੇ ਵਿੱਚ ਹੁੰਦੇ ਨੇ, ਅਸੀਂ ਉਹ ਫੋਲੋ ਕੀਤੇ ਸੀ ਕਿ ਅਸੀਂ ਕੋਈ ਡੀਜੇ, ਕੋਈ ਢੋਲ, ਕੋਈ ਰੀਬਨ ਕਟਾਈ, ਜੁੱਤੀ ਚਕਾਈ, ਇੱਦਾਂ ਦੀਆਂ ਮਨ ਜਿਹੜੀਆਂ ਮਨਮਤ ਆਪਾਂ ਕਹਿੰਦੇ ਹਾਂ ਰੀਤੀ ਰਿਵਾਜ ਹੁੰਦੇ, ਅਸੀਂ ਫੋਲੋ ਨਹੀਂ ਕੀਤੇ। ਅਸੀਂ ਸਿਰਫ ਸਿੱਖ ਮਰਿਆਦਾ ਦੇ ਅਨੁਸਾਰ ਸਾਡਾ ਵਿਆਹ ਕੀਤਾ ਸੀ। ਛੇ ਸੱਤ ਜੀ ਆਏ ਸੀ, ਸਾਦਾ, ਬਿਲਕੁਲ ਸਾਦਾ ਵਿਆਹ ਕੀਤਾ ਸੀ।
ਸਾਦਾ ਵਿਆਹ ਜਿਵੇਂ ਕਹਿੰਦੇ। ਹੂੰ ਹੂੰ
ਮਾਲਕ ਨੇ ਦਿੱਤਾ ਸਾਰਾ ਕੁਝ ਹੈ, ਪਰ ਆਪਾਂ ਮਾਲਕ ਦੀ ਹਜ਼ੂਰੀ ਵਿੱਚ ਜਦੋਂ ਬਰਾਤ ਲੈ ਕੇ ਜਾਣੀ ਹੁੰਦੀ ਹੈ, ਮਤਲਬ ਵਿਆਹ ਕਰਨਾ ਹੁੰਦਾ ਤੇ ਬੜਾ ਸਾਦਾ ਰੀਤੀ ਰਿਵਾਜਾਂ ਦੇ ਨਾਲ ਕਰਨਾ ਪੈਂਦਾ ਸਾਡੇ ਸਿੱਖ ਸੰਸਕਾਰਾਂ ਦੇ ਅਨੁਸਾਰ। ਅਸੀਂ ਜਿਹੜੇ ਕਿ ਬਾਬਾ ਜੀ ਡਾਕਟਰ ਸ਼ਿਵ ਸਿੰਘ ਜੀ ਹੈਗੇ ਨੇ, ਉਹ ਪ੍ਰਚਾਰਕ ਨੇ, ਬਹੁਤ ਸਾਨੂੰ ਪ੍ਰਚਾਰ ਕਰਦੇ ਨੇ, ਸਿੱਖੀ ਦਾ ਪ੍ਰਚਾਰ ਕਰਦੇ ਨੇ, ਚੰਗੇ ਰਾਹ ਪਾਉਂਦੇ ਨੇ, ਬਾਣੀ ਬਾਣੀ ਦਾ ਸਾਰਾ ਵਿਆਖਿਆ ਕਰਕੇ ਸੁਣਾਉਂਦੇ ਨੇ, ਬਾਣੀ ਦੇ ਵਿੱਚੋਂ ਹੀ ਸਾਰੀ ਚੀਜ਼ਾਂ ਤੇ ਆਪਾਂ ਉਹਨਾਂ ਦੀ ਵਿਚਾਰ ਸੁਣਦੇ ਹਾਂ। ਤੇ ਜੇ ਉਹਨਾਂ ਦੇ ਵਿਚਾਰ ਆਪਾਂ ਫੋਲੋ ਹੀ ਨਹੀਂ ਕਰਾਂਗੇ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਾਰ ਫੋਲੋ ਹੀ ਨਹੀਂ ਕਰਾਂਗੇ, ਸੋ ਸਾਨੂੰ ਆਪਾਂ ਫਿਰ ਫਾਇਦਾ ਕੀ ਹੋ ਰਿਹਾ ਨਾ?
ਹੂੰ ਹਨਾ।
ਤੇ ਆਪਾਂ ਉਹਨਾਂ ਨੂੰ ਮੰਨਦੇ ਹਾਂ। ਤੇ ਸਾਡੇ ਆਨੰਦ ਸੰਸਕਾਰ ਨੇ ਜਿਹੜੇ ਆਪਣੇ ਵਿਆਹ ਦੇ, ਉਹ ਆਪਾਂ ਕਿਸ ਤਰ੍ਹਾਂ ਕਰਨੇ ਨੇ, ਆਪਾਂ ਕਿਸ ਤਰੀਕੇ ਦੇ ਨਾਲ ਚੱਲਾਂਗੇ, ਉਸ ਤੁਹਾਨੂੰ ਦਿਖਾਵਾਂਗੇ। ਜਿਹੜਾ ਰੀਅਲ ਸਿੱਖਾਂ ਦਾ ਵਿਆਹ ਹੁੰਦਾ, ਸਾਡੇ ਸਿੱਖ ਧਰਮ ਦਾ ਵਿਆਹ ਜੋ ਸਾਨੂੰ ਹੁਕਮ ਹੋਇਆ ਹੋਇਆ ਅਕਾਲ ਤਖਤ ਸਾਹਿਬ ਵੱਲੋਂ, ਉਹ ਕਿਸ ਤਰ੍ਹਾਂ ਦਾ ਵਿਆਹ ਹੈ, ਆਪਾਂ ਉਸ ਤਰੀਕੇ ਦੇ ਨਾਲ ਫੋਲੋ ਕਰਾਂਗੇ।
ਹੂੰ
ਹੁਣ ਅਸੀਂ ਚੱਲੇ ਹਾਂ ਜੀ ਬਾਜ਼ਾਰ। ਆਜੋ ਕਿਰਨ ਮੇਰੇ ਵੱਲ ਇੱਧਰ।
ਹੂੰ ਆਹੋ।
ਤੇ ਮੈਂ ਫੋਕਸ ਮਰਵਾਤਾ ਕਿਰਨ ਨੂੰ ਆਪਣੇ ਉੱਪਰ, ਮੈਂ ਸਾਰੀ ਫੁਟੇਜ ਖਾ ਗਿਆ।
ਹੂੰ
ਤੇ
ਅਸੀਂ ਚੱਲੇ ਆ ਬਾਜ਼ਾਰ ਸਮਾਨ ਥੋੜਾ ਖਰੀਦਦਾਰੀ ਕਰਨ ਵਾਸਤੇ, ਕਿਉਂਕਿ ਮੰਮੀ ਹੁਣੀ ਸਾਡੀ ਵੇਟ ਦੇ ਵਿੱਚ ਹੀ ਪਿਆਉਣ। ਤੇ ਫਿਰ ਅਸੀਂ ਇਬਾਦਤ ਦਾ ਬਰਥਡੇ ਸੀ, ਗੁਰੂ ਮਹਾਰਾਜ ਦੇ ਘਰੇ ਆਏ ਸੀ ਸਾਡੇ, ਇਬਾਦਤ ਦਾ ਬਰਥਡੇ ਸੈਲੀਬ੍ਰੇਟ ਕੀਤਾ ਤੇ ਹੁਣ ਅਸੀਂ ਇੱਧਰ ਦੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨ ਲੱਗੇ ਹਾਂ ਆਪਣੀਆਂ, ਹਨਾ।
ਬਿਲਕੁਲ ਬਿਲਕੁਲ
ਤੇ ਬਾਕੀ ਸਾਰੇ ਜਾਣੇ ਤੁਸੀਂ ਵਿਸ਼ੇਸ਼ ਦਿਓ ਕਿ ਸਾਰਾ ਕੁਝ ਵਧੀਆ ਵਧੀਆ ਹੋਵੇ। ਅੱਵਲ ਤੇ ਵੈਸੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਹੋਣਾ,
ਓਟ ਲੈ ਕੇ ਚੱਲਿਆ, ਜਦੋਂ ਮਾਲਕ ਦੀ ਸਭ ਕੁਝ ਠੀਕ ਹੀ ਹੋਏਗਾ।
ਠੀਕ ਹੋਏਗਾ। ਤੇ ਬਾਕੀ ਇਹ ਵਾਲਾ ਵਿਆਹ I hope ਕਿ ਤੁਸੀਂ ਕਦੀ ਕਿਸੇ ਨੇ ਨਹੀਂ ਵੇਖਿਆ ਹੋਣਗੇ ਇਦਾਂ ਦਾ ਵਿਆਹ, ਤੁਹਾਨੂੰ ਫਸਟ ਟਾਈਮ ਦਿਖਾ ਰਹੇ ਆ ਤੇ I hope ਕਿ ਤੁਸੀਂ ਸਾਰੇ ਪਸੰਦ ਕਰੋਗੇ।
ਇਦਾਂ ਦਾ ਵਿਆਹ। ਤੇ ਤੁਸੀਂ, ਮੈਂ ਕਹਿੰਦਾ ਜਦੋਂ ਅਸੀਂ ਇਹ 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 ਇੱਕ ਰੀਤ ਚਲਾ ਰਹੇ ਹਾਂ, ਸਾਡੇ ਆਉਣ ਵਾਲੀ ਪੀੜ੍ਹੀ, ਸਾਡੇ ਬੱਚੇ, ਸਾਡੇ ਹੋਰ ਜਿਹੜੇ ਤੁਸੀਂ ਦੇਖਦੇ ਹੋ, ਜੇ ਸਾਨੂੰ ਫੋਲੋ ਕਰਦੇ ਹੋ ਤੁਸੀਂ, ਫੋਲੋ ਕਰਨ ਦਾ ਮਤਲਬ ਇਹ ਹੁੰਦਾ ਇਨਫਲੂਐਂਸਰ ਹਾਂ ਅਸੀਂ, ਅਸੀਂ ਇਨਫਲੂਐਂਸ ਕਰਦੇ ਹਾਂ ਤੁਹਾਨੂੰ। ਜੇ ਤੁਹਾਨੂੰ ਸਾਡੀਆਂ ਇਹ ਵਿਆਹ ਦੀਆਂ ਰਸਮਾਂ ਠੀਕ ਲੱਗਣ ਤਾਂ ਡੈਫੀਨੇਟਲੀ ਤੁਸੀਂ ਵੀ ਇਸ ਨੂੰ ਫੋਲੋ ਕਰਿਓ, ਤਾਂ ਕਿ ਸਾਡੀ ਸਿੱਖ ਕੌਮ ਇੱਕ ਚੰਗੇ ਰਸਤੇ ਤੇ ਪੈ ਸਕੇ। ਅਸੀਂ ਇੱਕ ਉਪਰਾਲਾ ਕਰਨ ਜਾ ਰਹੇ ਹਾਂ। ਜਦੋਂ ਸਾਡਾ ਵਿਆਹ ਹੋਇਆ ਸੀ, ਅਸੀਂ ਵਲੋਗ ਨਹੀਂ ਬਣਾਉਂਦੇ ਸੀ, ਨਹੀਂ ਤਾਂ ਡੈਫੀਨੇਟਲੀ ਅਸੀਂ ਉਹ ਵੀ ਦਿਖਾਉਂਦੇ ਤੁਹਾਨੂੰ ਕਿਸ ਤਰ੍ਹਾਂ ਅਸੀਂ ਵਿਆਹ ਕੀਤਾ ਸੀ। ਸੋ ਹੁਣ ਸਿਮਰਤ ਦੇ ਵਿਆਹ ਦੇ ਵਿੱਚ ਅਸੀਂ ਤੁਹਾਨੂੰ ਹਰ ਇੱਕ ਚੀਜ਼ ਫਿਲਮਾ ਕੇ ਦਿਖਾ ਸਕਦੇ ਹਾਂ, ਸਾਡੇ ਵਿਆਹ ਦੇ ਸਾਰੇ ਰੀਤੀ ਰਿਵਾਜ। ਤੇ ਹੁਣ ਅਸੀਂ ਚੱਲੇ ਹਾਂ ਜੀ ਬਾਜ਼ਾਰ, ਤੇ ਝਟਪਟ ਹੀ ਵਿਆਹ ਦੀ ਡੇਟਾਂ ਰੱਖੀਆਂ ਗਈਆਂ ਤੇ ਝਟਪਟ ਹੀ ਸਾਨੂੰ ਇਹ ਕਰਨਾ ਪੈ ਗਿਆ।
ਹੂੰ
ਤੇ ਹੁਣ ਆਪਾਂ ਚੱਲੀਏ, ਗੱਡੀ ਕੱਢ ਲਈ ਹੋਈ ਸਿਮਰਤ ਨੇ।
ਚਲੋ, ਸਿੰਮੀ ਕੋਲ ਸਟਾਰਟ ਕਰ ਲਈ।
ਕਿਹੜੇ ਚਾਬੀ ਕਿਹੜੇ ਗੱਡੀ ਕੋਲ? ਸਿਮਰਤ ਕੋਲ। ਚਲੋ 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 ਚੱਲੀਏ।
ਮੰਮੀ ਜੀ, ਕੋਈ ਚੀਜ਼ ਦੱਸ ਦਿਓ ਚੰਗਾ।
ਮੰਮੀ ਰਾਂ ਨਾਲ ਤੁਹਾਨੂੰ ਆ ਕੇ ਮਿਲਾਉਂਦੇ ਆ, ਪਹਿਲਾਂ ਸਿਮਰਤ ਨਾਲ ਮਿਲਾ ਦੀ ਵਿਆਹ ਵਾਲੇ ਮੁੰਡੇ ਨਾਲ। ਲਓ ਜੀ, ਮਿਲੋ ਇਹ ਵਿਆਹ ਵਾਲੇ ਮੁੰਡੇ ਨੂੰ। ਇਹ ਕਹਿੰਦਾ ਜਦੋਂ ਇਹਨੂੰ ਕੋਈ ਕੰਮ ਕਹਿੰਦਾ, ਕਹਿੰਦਾ ਮੁੰਡਾ ਹੁਣ ਕੰਮ ਕਰੇਗਾ ਹੈ, ਵਿਆਹ ਵਾਲਾ ਮੁੰਡਾ ਕੰਮ ਕਰੂਗਾ। ਇੱਧਰ ਮੁਕਰੀ ਸਤਾਰ ਜੀ, ਆਏ ਓਏ ਤੇਰੇ ਸੋਹਣੇ ਦੇ ਮੁਖੜੇ ਤੇ ਨਜ਼ਰ ਨਾ ਲੱਗ ਜੇ,
ਮੈਂ ਗੱਡੀ ਚਲਾਵਾਂ ਕਿ ਮੈਂ ਇੱਧਰ ਨੂੰ ਮੂੰਹ ਕਰਾਂ?
ਮੱਥੇ ਤੇ ਚਮਕਣ ਵਾਲੇ।
ਜਾਣਾ ਕਿੱਧਰ ਹੈ ਦੱਸੋ? ਨੌਸ਼ਹਿਰੇ ਜਾਣਾ ਪਹਿਲਾਂ।
ਪਹਿਲਾਂ ਸ਼ਹਿਰ ਜਾਣਾ।
ਹੂੰ
ਲੋ ਭੈਣ ਭਰਾ ਅੱਗੇ ਬਹਿ ਗਏ, ਜੋਣੇ ਨੂੰ ਪਿੱਛੇ ਬਿਠਾਤਾ ਇਹਨਾਂ ਨੇ। ਕਹਿੰਦੇ ਤੂੰ ਪਿੱਛੇ ਬੈਠ ਬਾਈ, ਤੂੰ ਬੋਲਦਾ ਬਹੁਤ ਏ। ਤੇ ਮੇਰੀ ਕੁੜੀ ਵੀ ਅੱਗੇ ਬਿਠਾ ਲਈ ਇਹਨਾਂ ਨੇ, ਤਾਂ ਵਧੀਆ ਮੈਂ ਵਲੌਗ ਬਣਾਵਾਂਗਾ ਪਿੱਛੇ ਬਹਿ ਕੇ। ਬੈਲਟਾਂ ਲਾ ਲਓ, ਮੇਰੇ ਟੂੰ ਟੂੰ ਕਰਦੀ ਰਹੇਗੀ ਗੱਡੀ ਮੇਰੀ।
ਮੈਂ ਫਿਰ ਬਾਦਲ ਕਰਕੇ ਨਹੀਂ ਲਾਈ, ਬਸ ਹੋਏ ਨਾ ਠੀਕ।
ਲਓ ਜੀ, ਆਪਾਂ ਚੱਲੇ ਜੀ ਨੌਸ਼ਹਿਰੇ ਮੱਝਾ ਸਿੰਘ। ਵਾਹ ਜੀ ਵਾਹ, ਪਿੱਛੋਂ ਵੈਸੇ ਵਲੌਗ ਵਧੀਆ ਬਣਦਾ ਗੱਡੀ ਦਾ ਯਾਰ, ਹੈਨਾ?
ਹੂੰ ਆਹੋ। ਹੂੰ
ਸਾਰੇ ਜਣੇ ਸੋਚਦੇ ਨੇ ਵਲੌਗਿੰਗ ਕਰਨੀ ਬਹੁਤ ਔਖੀ ਹੈ, ਪਰ ਸੱਚੀ ਦੱਸਾਂ ਕੰਟੈਂਟ ਇਕੱਠਾ ਕਰਨਾ ਬਹੁਤ ਔਖਾ ਹੈ ਵਲੌਗ ਦਾ।
ਹੂੰ
ਚਲ ਇਹਦਾ ਕੁਦਰਤੀ ਸਿਮਰਤ ਦਾ ਵਿਆਹ ਆ ਗਿਆ, ਵਲੋਗਾਂ ਦਾ ਕੰਟੈਂਟ ਸਾਡੇ ਕੋਲ ਬਣ ਜਾਣਾ, ਪਰ ਜਦੋਂ ਕੰਟੈਂਟ ਵਿਆਹ ਨਾ ਹੋਵੇ।
ਹੂੰ ਪਰ ਚਲੋ ਇਹ ਇਹ ਵਿਆਹ ਆ ਗਿਆ, ਚਲੋ ਇਹ ਵੀ ਜ਼ਰੂਰੀ ਹੈ ਕਿ ਆਪਾਂ ਸਾਰਿਆਂ ਤੱਕ ਪਹੁੰਚਾਈਏ ਆਪਾਂ ਹਨਾ ਵਿਆਹ ਕਿਵੇਂ ਕਰਨੇ ਚਾਹੀਦੇ ਨੇ ਸਾਨੂੰ ਵਿਆਹ ਵੈਸੇ ਵੀ ਬਾਹਲੇ ਖਰਚੇ ਨਹੀਂ ਕਰਨੇ ਚਾਹੀਦੇ ਜੇ ਉਹ ਹਨਾ ਜੋ ਵੀ ਆ, ਤੇ ਤੁਹਾਨੂੰ ਵਿਖਾਵਾਂਗੇ ਵੀ ਵਿਆਹ ਕਿੱਦਾਂ ਹੋਣਾ ਚਾਹੀਦਾ ਵਾ ਸਾਡੇ ਸਿੱਖ ਦਾ।
ਹੂੰ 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 ਬਿਲਕੁਲ ਜੀ ਬਿਲਕੁਲ। ਸੋ ਜਿੱਥੇ ਵੀ ਦੁਨੀਆ ਭਰ ਦੇ ਵਿੱਚ ਇਹ ਵੀਡੀਓ ਦੇਖ ਰਹੇ ਹੋ ਤੁਸੀਂ ਦੋਸਤੋ, ਇਹ ਨਾ ਸੋਚਿਓ ਵੀ ਸ਼ਾਇਦ ਹਵਾ ਕਰੀ ਜਾਂਦੇ ਨੇ, ਪਰ ਉਸ ਮਾਲਕ ਨੂੰ ਪਤਾ ਹੈ ਜੀ। ਜੇ ਮੇਰੇ ਕੋਲ ਕੋਈ, ਮੈਂ ਆਪਣੀ ਵੀਡੀਓਜ਼ ਪਾਉਂਗਾ, ਫੋਟੋਜ਼ ਮੇਰੇ ਕੋਲ ਪਈਆਂ ਨੇ ਨਾ, ਮੈਂ ਤੁਹਾਨੂੰ ਦਿਖਾਊਂਗਾ ਵੀ ਸਾਡਾ ਮੇਰਾ ਤੇ ਕਿਰਨ ਦਾ ਵਿਆਹ ਕਦੋਂ ਹੋਇਆ। ਉਦੋਂ ਤਾਂ ਸਾਨੂੰ ਹਵਾ ਕਰਨ ਦੀ ਜ਼ਰੂਰਤ ਨਹੀਂ ਸੀ ਨਾ, ਉਦੋਂ ਤਾਂ ਅਸੀਂ ਵਲੌਗ ਵੀ ਨਹੀਂ ਬਣਾਉਂਦੇ ਸੀ।
ਹੂੰ
ਮੇਰਾ ਤੇ ਕਿਰਨ ਦਾ ਵਿਆਹ ਅਸੀਂ ਬਿਲਕੁਲ ਸਾਦਾ ਰੀਤੀ ਰਿਵਾਜ਼ਾਂ ਦੇ ਨਾਲ ਕੀਤਾ ਸੀ, ਸਾਦੇ ਰੀਤੀ ਰਿਵਾਜ਼ ਬੜਾ ਵਧੀਆ। ਔਰ ਅਸੀਂ ਕੀ ਸੌਖੇ ਨਹੀਂ ਵਸ ਰਹੇ, ਮਾਲਕ ਨੇ ਸਭ ਕੁਝ ਦਿੱਤਾ, ਸਭ ਕੁਝ ਵਧੀਆ ਚੱਲ ਰਿਹਾ।
ਹੂੰ ਇੱਥੇ ਵਿਆਹ ਹੋ ਰਿਹਾ।
ਸਾਰੇ ਪਾਸੇ ਵਿਆਹ ਹੋਣ ਦੇ ਨੇ।
ਡਰੈਸਿੰਗ ਟੇਬਲ ਲੈਣਾ, ਉਹ ਲੈਣ ਵਾਸਤੇ ਆਏ ਆ ਤੇ ਮੈਂ ਉਹਨਾਂ ਨੂੰ ਭੇਜਿਆ ਪਹਿਲਾਂ ਡਰੈਸਿੰਗ ਟੇਬਲ ਲੈ ਕੇ, ਕਿਉਂਕਿ ਉਹਦੀ ਸਭ ਤੋਂ ਜ਼ਿਆਦਾ ਜ਼ਰੂਰਤ ਆ ਘਰ ਦੇ ਵਿੱਚ।
ਸਹੀ ਗੱਲ ਹੈ, ਤਿਆਰ ਨਹੀਂ ਹੋਇਆ ਜਾ ਰਿਹਾ, ਬੜਾ ਔਖਾ ਰਿਹਾ ਜੀ ਪੱਗ ਬੰਨਣ ਤੋਂ ਬਿਨਾਂ। ਡਰੈਸਿੰਗ ਟੇਬਲ ਅਸੀਂ ਸੋਚਿਆ ਸੀ ਬਾਅਦ ਚ ਲਵਾਂਗੇ, ਪਰ ਹੁਣ ਅਚਾਨਕ ਲੈਣਾ ਪੈ ਰਿਹਾ ਸਾਨੂੰ ਵਿਆਹ ਕਰਕੇ। ਉਹ ਸਾਰੇ ਰਿਸ਼ਤੇਦਾਰਾਂ ਨੇ ਤਿਆਰ ਵੀ ਹੋਣਾ, ਸ਼ੀਸ਼ਿਆਂ ਨਾਲ ਨਹੀਂ ਤਿਆਰ ਹੋਇਆ ਜਾਂਦਾ, ਛੋਟੇ ਸ਼ੀਸ਼ਿਆਂ ਨਾਲ। ਲੋ ਜੀ, ਮੈਂ ਬਹਿ ਗਿਆ ਜੀ ਪਿਛਲੀ ਸੀਟ ਤੇ। ਮੈਨੂੰ ਕਹਿੰਦੇ ਪਿਛਲੀ ਸੀਟ ਤੇ ਬਹਿਣਾ ਬੜਾ ਔਖਾ, ਮੈਂ ਨਜ਼ਾਰੇ ਨਾਲ ਬਹਿ ਗਿਆ। ਪਰ ਇੱਕ ਚੀਜ਼ ਮੈਂ ਪਿੱਛੇ ਆ ਕੇ ਦੇਖੀ, ਮੇਰੀ ਗੱਡੀ ਇਹਨਾਂ ਨੇ ਗੰਦੀ ਕਰ ਰੱਖੀ ਪਿੱਛੋਂ, ਆ ਕਾਲੀ ਕਾਲੀ ਕਰਕੇ ਪਤਾ ਨਹੀਂ ਕੀ ਲਾ ਰੱਖਿਆ। ਉਹ ਬੈਠੇ ਨੇ ਭੈਣ ਭਰਾ ਅੱਗੇ, ਜੋਣਾ ਭੁੜਕਦਾ ਫਿਰਦਾ ਕਦੇ ਕਿਹੜੀ ਸੀਟ ਤੇ ਕਦੇ ਕਿਹੜੀ ਸੀਟ ਤੇ, ਮੇਰੀ ਗੱਲ ਵੀ ਨਹੀਂ ਸੁਣ ਰਹੇ।
ਬਸ ਚੰਗਾ ਨਹੀਂ ਨਹੀਂ ਨਹੀਂ
ਉਹ ਹੈਲੋ,
ਇਦਾਂ ਹੀ ਅੱਜ ਪਿੱਛੇ ਜਿਹੜਾ ਬਹਿ ਜਾਂਦਾ ਉਹਦੇ ਤੱਕ ਗੱਲ ਨਹੀਂ ਪਹੁੰਚਦੀ ਹੁੰਦੀ।
ਉਹ ਵਿੱਚ ਬਾਰਡਰ ਤੋਂ ਦੂਰ ਹੋ ਦੂਸਰਾ ਮੁਲਕ ਹੋ ਜਾਂਦਾ ਹੈ। ਮੈਨੂੰ ਐਵੇਂ ਲੱਗ ਰਿਹਾ ਮੈਂ ਦੂਸਰੇ ਮੁਲਕ 'ਚ ਬੈਠਾ, ਦੂਸਰੀ ਗੱਡੀ 'ਚ ਬੈਠਾ।
ਹਾਂ ਸਹੀ ਗੱਲ।
ਪਰ ਆਹ ਮੇਰੀ ਗੱਡੀ ਆ ਪਿੱਛੋਂ ਗੰਦੀ ਕਿਵੇਂ ਕੀਤੀ ਏ?
ਮੈਂ ਨਹੀਂ ਕੀਤੀ, ਨਿਆਣਿਆਂ ਨੇ ਕੀਤੀ ਹੋਣੀ। ਨਿਆਣੇ ਤੇ ਨਿਆਣੇ ਬਹਿੰਦੇ ਜਦੋਂ ਵੀ ਬਹਿੰਦੇ ਪਿੱਛੇ।
ਐਵੇਂ ਨਿਆਣਿਆਂ ਦੇ ਨਾਮ ਠੋਕੀ ਜਾਂਦੇ ਹੋ, ਜਾਂ ਫਿਰ ਡਿੱਗੀ ਦੇ ਵਿੱਚ ਜਦੋਂ ਸਮਾਨ ਸਮੂਨ ਰੱਖਦੇ ਹੋ। ਤੁਹਾਡੀ ਦੀ ਆਹ ਵੇਖੋ, ਮੈਂ ਤਾਂ ਪਿੱਛੇ ਪਹਿਲੀ ਵਾਰ ਬੈਠਿਆ, ਮੈਂ ਨੋਟ ਕੀਤਾ ਕਿੰਨੀ ਗੱਡੀ ਗੰਦੀ ਕਰ ਰੱਖੀ ਇਹਨਾਂ ਨੇ।
ਹੂੰ
ਇਹਦਾ ਸਾਫ਼ ਕਰਨਾ ਪੈਣਾ ਭਾਈ, ਦੁੱਖ ਲੱਗ ਰਿਹਾ ਹੁਣ ਮੈਨੂੰ। ਇੱਧਰੋਂ ਵੀ ਗੱਡੀ ਗੰਦੀ ਕਰ ਰੱਖੀ ਹੈ। ਇਹ ਆਪਸ ਵਿੱਚ ਲੱਗੇ ਨੇ ਸੂਟਾਂ ਸਾਟਾਂ ਦੀ ਡਿਸਕਸ ਕਰਨ ਰੰਗਾਂ ਦਾ, ਪਰ ਮੇਰੀ ਗੱਡੀ ਦਾ ਦੁੱਖ ਲੱਗਣ ਡਿਆ। ਦੇਖਿਓ ਵੀ ਤਾਂ ਟਰੈਕ ਕਲੀਨ ਕਰਾਉਣੀ ਪੈਣੀ ਹੈ। ਬਾਏ ਛੋਟੇ ਹਾਥੀ ਵਾਲੇ।
ਤੇ ਚਾਰ ਰੰਗ ਕਲਰ ਹੀ ਬਸ।
ਲਓ ਜੀ, ਵੈਸੇ ਗੱਲ ਸੱਚੀ ਹੈ ਜੀ, ਪਿੱਛੇ ਥੋੜਾ ਜਿਹਾ ਟਾਈਟ ਹੈ ਜਗ੍ਹਾ, ਛੋਟੇ ਕੱਦ ਦਾ ਬੰਦਾ ਜਾਂ ਬੱਚੇ ਹੀ ਬਹਿ ਸਕਦੇ ਨੇ ਇੱਥੇ, ਆਪਾਂ ਨਹੀਂ ਬਹਿ ਸਕਦੇ। ਮੇਰੇ ਤੋਂ ਮੇਰੇ ਤੋਂ ਪੁੱਛੋ ਕੀ ਪੁੱਛ ਰਹੇ ਹੋ?
ਤੁਸੀਂ ਦੱਸੋ। ਹਾਂਜੀ ਹਾਂਜੀ।
ਹਾਂ, ਉਹਨਾਂ ਦੱਸ ਹੁਣ ਹੁਣ ਪੁੱਛ। ਜਦੋਂ ਮੈਂ ਕੈਮਰਾ ਔਨ ਕਰ ਲਿਆ ਫਿਰ ਬੜੇ ਪਿਆਰ ਨਾਲ ਬੋਲਣ ਲੱਗਾ, ਕਹਿੰਦਾ ਭਾਜੀ ਤੁਸੀਂ ਵੀਡੀਓ ਬਣਾ ਲਓ ਪਹਿਲਾਂ, ਮੈਨੂੰ ਨਾ ਦੱਸੋ ਕੁਝ। ਇਹ ਬੜਾ ਔਖਾ ਬੋਲਿਆ ਮੈਨੂੰ ਮੁੰਡਾ, ਇੰਨਾ ਔਖਾ ਬੋਲਿਆ, ਇੰਨਾ ਔਖਾ ਬੋਲਿਆ ਕਿ ਮੈਂ ਬੜਾ ਔਖਾ ਹੋ ਗਿਆ। ਮੈਨੂੰ ਜੂਸ ਪਿਲਾ ਹੁਣ, ਮੈਂ ਤਾਂ ਸੌਖਾ ਹੋਵਾਂਗਾ।
ਮੈਨੂੰ ਕਹਿੰਦੇ
ਲਓ ਜੀ, ਗੱਡੀ ਮੈਨੂੰ ਐਵੇਂ ਲੱਗ ਰਿਹਾ ਬਾਹਲੀ ਲੰਬੀ ਹੋ ਗਈ ਜਿਆਦੀ,
ਯੈਸ, ਪਿੱਛੇ ਬਹਿ ਕੇ
ਪਿੱਛੇ ਬਹਿ ਕੇ ਐਵੇਂ ਲੱਗਦਾ ਗੱਡੀ ਗੱਡੀ ਆਪਾਂ ਜਿਆਦੀ ਲੰਬੀ ਲੈ ਲਈ।
ਪਿੱਛੇ ਬਹਿ ਕੇ ਨਾ, ਜਦੋਂ ਵਿੱਚ ਸੈਂਟਰ 'ਚ ਬੈਠੇ ਹੁੰਦੇ ਆ ਨਾ, ਤੇ ਜਦੋਂ ਪਿੱਛੇ ਬਹਿੰਦੇ ਐ ਲੱਗਦਾ ਕਿ ਸਾਡਾ ਉਹਨਾਂ ਨਾਲ ਕੋਈ ਤਾਲੁਕ ਨਹੀਂ ਆ, ਅਸੀਂ ਵੱਖਰੇ ਹੀ ਆ ਪਿੱਛੇ ਵਾਲੇ।
ਹੂੰ ਆਪਾਂ ਵੱਖਰੇ ਆ ਵੀ ਆਪਾਂ ਇਕੱਲੇ ਬੈਠੇ ਆ, ਸਹੀ ਗੱਲ ਹੈ। ਪਰ ਇਹ ਹੈ ਕਿ ਨਾ ਸਿੰਗਲ ਬੰਦਾ ਮੇਰੇ ਵਰਗਾ ਬੈਠਣਾ ਚਾਹਵੇ ਨਾ ਪਿੱਛੇ ਬੈਠ ਸਕਦਾ, ਪਤਾ ਕਿਵੇਂ ਟੇਢਾ ਹੋ ਗਿਆ ਐਵੇਂ ਲੇਟ ਲੂਟ ਜਾਏ ਬੰਦਾ ਆਰਾਮ ਦੇ ਨਾਲ। ਇਹ ਸੱਚੀ ਜਾਂਦੇ ਨੇ, ਮੈਂ ਇਹਨਾਂ ਦੀ ਗੱਲਾਂ ਨਾ ਸੁਣਾ, ਇਸ ਕਰਕੇ ਇਹਨਾਂ ਨੇ ਮੈਨੂੰ ਵਿਚਲੀ ਸੀਟ ਤੇ ਨਹੀਂ ਬਿਠਾਇਆ।
ਹੂੰ
ਇਹ ਭੈਣ ਭਰਾ ਕੋਈ ਡਿਸਕਸ ਕਰ ਰਹੇ ਨੇ ਆਪਸ ਵਿੱਚ।
ਅਸੀਂ ਬੋਲੇ ਹੀ ਨਹੀਂ, ਬੋਲੇ ਹੀ ਨਹੀਂ ਅਸੀਂ ਤਾਂ।
ਹੈਂ? ਨਹੀਂ ਨਹੀਂ, ਤੁਸੀਂ ਬੋਲ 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 ਤਾਂ ਹੀ ਨਹੀਂ ਰਹੇ ਨਾ ਵੀ ਇੱਕ ਵਾਰੀ ਵੀ ਨਹੀਂ ਕਿਹਾ ਵੀ ਭਾਜੀ ਜੋਨੀ ਨੇ ਇਹਨੇ ਸਿਮਰਤ ਨੇ ਭਾਜੀ ਵੀ ਅੱਗੇ ਆ ਜਾਓ, ਚੰਗਾ ਲੱਗਦਾ ਤੁਸੀਂ ਪਿੱਛੇ ਬੈਠੇ ਹੋ।
ਤੁਸੀਂ ਆਪੇ ਕਹੇ ਆ ਇੱਥੇ ਆ ਇੱਥੇ।
ਚੱਲ ਰੋਕ ਗੱਡੀ ਫਿਰ ਸੈਂਟਰ 'ਚ, ਇੱਥੇ ਰੋਕ।
ਆਹੋ, ਇੱਥੇ ਸੈਂਟਰ 'ਚ ਰੋਕ।
ਇਹ ਮੈਨੂੰ ਜੂਸ ਨਹੀਂ ਪਿਲਾਣ ਡਿਆ,
ਜੂਸ ਭਾਈ ਹੈ ਹੀ ਨਹੀਂ।
ਮੈਂ ਦਿਖਾਵਾਂਗਾ ਰਸਤੇ 'ਚ ਪੰਜਾਹ ਜੂਸ ਵਾਲੇ ਲੰਘੇ ਨੇ।
ਨਹੀਂ ਉਤਰਨਾ ਸ਼ਿਪ, ਉਤਰਨਾ ਵਾ।
ਨਹੀਂ ਨਹੀਂ, ਚੱਲ ਚੱਲ।
ਨਹੀਂ, ਅੱਗੇ ਆਏ ਭਾਈ, ਚੰਗੇ ਇੱਥੇ ਮਜ਼ਾ ਨਹੀਂ ਆਉਂਦਾ।
ਕੰਮ ਬਾਹਲਾ ਔਖਾ ਹੋ ਗਿਆ ਸੀ ਜੀ ਪਿੱਛੇ ਬਹਿ ਕੇ, ਇਸ ਕਰਕੇ ਮੈਂ ਅੱਗੇ ਆ ਗਿਆ, ਡਰਾਈਵਰ ਬਦਲ ਲਿਆ ਤੇ ਇਹ ਹੁਣ ਪਿੱਛੇ ਬੈਠੇ ਨਜ਼ਾਰੇ ਨਾਲ। ਮੁੰਡੇ ਦਾ ਵਿਆਹ ਹੈ ਜੀ, ਇਹਨੂੰ ਦਿਓ ਵਧਾਈਆਂ, ਦਿਓ ਵਧਾਈਆਂ ਜੀ, ਨੀ ਮੈਂ ਵੀਰ ਵਿਆਹ ਕੇ ਲਿਆਈ, ਇਹਨੂੰ ਦਿਓ ਵਧਾਈਆਂ ਜੀ।
ਹੂੰ ਅਸੀਂ ਪਹੁੰਚੇ ਗੁਰਦਾਸਪੁਰ। ਪਹਿਲਾਂ ਮੈਂ ਕਿਹਾ ਕੁਝ ਖਾ ਲਈਏ,
ਵੜਾ ਪਾਓ ਖਾਣ ਲੱਗਿਆ, ਵੜਾ ਪਾਓ। ਗੁਰਦਾਸਪੁਰ ਪਹੁੰਚ ਪਹੁੰਚ ਗਏ, ਬੰਬੇ ਦਾ ਵੜਾ ਪਾਓ।
ਭੁੱਖ ਲੱਗੀ। ਓਏ ਲੈ, ਕੋਈ ਇੱਥੇ ਇੱਥੇ ਵੀ ਜ਼ੂਡੀਓ ਹੈਗਾ ਵਾ।
ਹਾਂ, ਹੋਰ ਖੁੱਲਿਆ
ਉਹਦੇ ਜ਼ੂਡੀਓ ਹੈ, ਫਿਰ ਤੋਂ ਇਬਾਦਤ ਦੇ ਕੱਪੜੇ ਲੈਣੇ ਆ।
ਆਹੋ ਏ, ਬੜੇ ਆਰਾਮ ਨਾਲ ਮਿਲ ਜਾਣੇ ਇੱਥੋਂ ਸਸਤੇ ਕੱਪੜੇ।
ਦੱਸੋ ਹੁਣ ਤੁਹਾਡਾ ਕੀ ਫਾਈਨਲ ਕੀ ਹੋਇਆ ਹੈ?
ਬਸ ਸਿਮਰਤ ਦੀ ਪੱਗ ਲੈ ਲਈ ਆ ਤੇ ਨਾਲ ਹੀ ਇਹਨੇ ਪੀਕੋ ਕਰਨ ਵਾਸਤੇ ਦਿੱਤੀ ਉਹਨਾਂ ਨੇ, ਪੀਕੋ ਵਾਸਤੇ ਵੀ ਅੰਦਰ ਹੀ ਰੱਖਿਆ ਹੋਇਆ ਸਮਾਨ।
ਹਾਂ, ਇੱਥੋਂ ਹੀ ਲੈਣੀ, ਕਿਤੋਂ ਹੋਰ ਨਹੀਂ ਲੈਣੀ?
ਨਹੀਂ, ਇੱਥੋਂ ਵਧੀਆ ਮਿਲਦੇ ਸਭ, ਇੱਥੋਂ ਲਈ ਦੀ ਅੱਗੇ।
ਇੱਥੋਂ ਲੈਣਾ। ਤੇ ਮੇਰੀ ਗੱਲ ਸੁਣੋ, ਤੇ ਕਲਰ ਕਲਰ ਉਹ ਮੈਚ ਕਰ ਗਿਆ ਪ੍ਰੋਪਰ ਜਿਹੜਾ ਕਲਰ ਲੈਣਾ?
ਹਾਂ, ਕਲਰ ਮੈਚ ਕਰ ਗਿਆ ਵਾ ਤੇ ਸਰੋਪੇ ਵੀ ਆਪਾਂ ਇੱਥੋਂ ਲੈ ਰਹੇ ਆ।
ਬਟ ਠੀਕ ਹੈ, ਫਿਰ ਆਪਣਾ ਇੱਧਰਲਾ ਕੰਮ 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 ਨਿਬੜ ਗਿਆ। ਟੈਚੀ ਕਿੱਥੋਂ ਲੈਣੀ ਹੈ?
ਉਹਦੇ ਧਾਰੀ ਵਾਲੇ,
ਟੱਚ ਵੀ ਵੇਖਦੇ ਆ, ਮੈਨੂੰ ਮੈਨੂੰ ਕਿਹੜਾ ਕੋਈ ਦੁਕਾਨਾਂ ਦਾ ਪਤਾ, ਆਪਾਂ ਨੂੰ ਵੇਖਣਾ ਹੀ ਪੈਣਾ ਇੱਥੇ।
ਧਾਰੀ ਵਾਲੇ ਹੈਗੇ ਆ।
ਪੱਕਾ ਪਤਾ?
ਹਾਂ।
ਤੁਹਾਡੀ ਵੀਡੀਓ ਬੜੀ ਸੋਹਣੀ ਆ ਰਹੀ ਹੈ, ਵੀਡੀਓ ਬੜੀ ਸੋਹਣੀ ਆ ਰਹੀ ਤੁਹਾਡੀ।
ਹੈ, Thank you.
Wide angle ਤੇ ਕਰ ਰਹੇ ਨਾ।
ਅੱਛਾ, ਚਲੋ
ਫਟਾਫਟ ਲੈ ਲਓ, ਫਟਾਫਟ ਲੈ ਲਓ
ਚਲੋ ਠੀਕ ਹੈ।
Hello.
ਤੁਸੀਂ ਤਾਂ ਨਹੀਂ ਪੱਗ ਲੈਣੀ?
There once was a voice in the.
ਨਾ।
ਗੱਡੀ ਅੱਗੇ।
ਬੈਠ ਬੈਠ, ਜਲਦੀ ਬੈਠ, ਜਲਦੀ ਬੈਠ।
ਆ ਗਏ ਭਾਈ, ਲੈ ਲਿਓ, ਬੜਾ ਟਾਈਮ ਲਾ ਛੱਡਿਆ ਜੀ।
ਹੋਰ
ਹੈਂ, ਟਾਕੀ ਬੰਦ, ਟਾਕੀ ਬੰਦ ਕਰਤੀ ਹੈ?
ਪੱਗ ਤੇ ਉਹ
ਕਰਾ ਲਈ ਪੀਕੋ, ਕਰਾ ਲਈ?
ਪੀਕੋ ਕਰਤੀ ਉਹਨਾਂ ਨੇ, ਵਿੱਚ ਹੀ ਪੀਕੋ ਕਰਤੀ। ਬੜਾ ਵਧੀਆ ਸਿਸਟਮ ਲੱਗਾ ਇਹਨਾਂ ਦਾ, ਵਿੱਚ ਹੀ ਪੀਕੋ ਵੀ ਕਰਤੀ ਉਹਨਾਂ ਨੇ ਨਾ, ਹਨਾ?
ਪਰ ਇਹ ਤਾਂ ਵਧੀਆ ਯਾਰ, ਬਾਹਰੋਂ ਬਾਹਰ ਦੁਕਾਨ ਇਹਦੇ ਨਾਲ ਭੀੜ ਦੇ ਵਿੱਚ ਨਹੀਂ ਵੜਨਾ ਪੈਂਦਾ।
ਹਾਂ, ਭੀੜ ਦੇ ਵਿੱਚ ਨਹੀਂ ਬਣਨਾ ਪੈਂਦਾ, ਸਹੀ ਗੱਲ।
ਨਾਲ ਹੀ ਆ ਉੱਪਰ ਗੁਰਦਾਸਪੁਰ ਵੜਦੇ ਹੀ
ਹੂੰ
ਚਲੋ,
ਦਸ਼ਮੇਸ਼ ਵਾਲੇ,
ਹੂੰ
ਕੀ ਨਾਮ ਹੈ?
ਦਸ਼ਮੇਸ਼
ਦਸ਼ਮੇਸ਼ ਪਗੜੀ ਹਾਊਸ।
ਲਿਖਿਆ ਤਾਂ ਹੈ ਨਹੀਂ। ਦਸ਼ਮੇਸ਼ ਪਗੜੀ ਹਾਊਸ। ਚਲੋ ਹੁਣ ਹੁਣ ਕਿੱਧਰ ਜਾਣਾ ਹੈ?
ਹਾਂ,
ਦਸ ਇਬਾਦਤ ਕਿੱਥੇ ਚਲੀਏ? ਤੈਨੂੰ ਦੱਸ ਬੇਟਾ।
ਤਾਰੀਵਾ।
ਧਾਰੀਵਾਲ ਜਾਣਾ ਹੈ?
ਹਾਂਜੀ।
ਹੂੰ, ਚਲੋ ਉੱਥੇ ਲੈ ਲੈਂਦੇ ਹਾਂ।
ਟੈਚੀ ਉੱਥੋਂ ਲਾਂਗੇ, ਚਲੀਏ ਫਿਰ। ਇੱਕ ਤਾਂ ਯਾਰ ਦੁਕਾਨਾਂ ਨਹੀਂ ਲੱਭਦੀਆਂ ਛੇਤੀ ਦੇ ਕੇ। ਆਹ ਚਲ ਪੱਗਾਂ ਦੀ ਦੁਕਾਨ ਤਾਂ ਤੈਨੂੰ ਪਤਾ ਹੀ ਹੈ, ਜਿੱਥੋਂ ਬੰਦਾ ਪੱਗਾਂ ਲੈਂਦਾ ਰੈਗੂਲਰ, ਪਰ ਅੱਗੇ ਨਹੀਂ ਲੱਭਦੀਆਂ ਸਾਨੂੰ ਉਹ ਦੁਕਾਨਾਂ। ਚੱਲ ਬਈ ਜਿਉਣੇ ਆ, ਚੱਲ ਬਈ।
ਮੇਰੇ ਤਾਂ ਫੋਨ ਹੀ ਬੰਦ ਹੋ ਗਿਆ, ਪਿੱਛੇ ਲੀਡ ਨਾ ਲਾਈ।
ਹੂੰ ਲੈ ਹੁਣ ਬਾਜ਼ਾਰ ਦੇ ਵਿੱਚ ਵਾੜ ਲਿਆਏ ਨੇ ਮੈਨੂੰ।
ਇੱਕ ਰੋਜ਼
ਗੂੜਾ ਬਾਜ਼ਾਰ, ਗੂੜਾ ਗੂੜਾ ਬਾਜ਼ਾਰ, ਭਾਰੀ ਭਰਕਮ ਬਾਜ਼ਾਰ।
ਕਿਹੜਾ?
ਇੱਕ ਸ਼ਰਤ ਤੇ ਜਾਵਾਂਗਾ ਤੁਹਾਡੇ ਨਾਲ ਮੈਂ। ਭੀੜਾ ਬਾਜ਼ਾਰ ਗੱਡੀ ਲਾ ਕੇ ਪਾਰਕਿੰਗ 'ਚ ਹੁਣ ਬਟਾਲੇ ਦੇ ਬਾਜ਼ਾਰਾਂ 'ਚ ਘੁੰਮਦੇ ਫਿਰਦੇ ਆ।
ਤੁਹਾਡੀ ਆਪਣੀ ਦੁਕਾਨ।
ਦੀਦੀ ਕਿੱਥੇ ਗਈ? ਦੀਦੀ ਨੂੰ ਬੁਲਾ ਲਓ ਵਿੱਚ।
ਸਿਮਰਤਪਾਲ ਸਿੰਘ ਦੀ ਇੱਥੋਂ ਵੀ ਕਰ ਲਈ ਸ਼ਾਪਿੰਗ।
ਇਹ ਸਾਡੀ ਫੇਵਰਟ ਸ਼ਾਪ ਆ ਬਟਾਲੇ ਦੇ ਵਿੱਚ, ਜਿੰਨੀ ਵਾਰੀ ਉਹਨੇ ਹੀ ਇੱਥੇ ਆਉਂਦੇ ਹੀ ਹੁੰਦੇ ਆ।
ਆ ਦੀਦੀ ਹੁਣੇ ਸਾਡੇ।
ਇਹ ਤੁਸੀਂ ਜਾਣਦੇ ਹੀ ਹੋਗੇ ਦੀਦੀ ਨੂੰ, ਇੰਸਟਾਗ੍ਰਾਮ ਤੇ ਫੇਮਸ ਨੇ ਕਾਫੀ।
ਹਾਂ, ਜਦੋਂ ਮੈਨੂੰ ਤੁਹਾਡਾ ਫੋਨ ਆਇਆ, ਮੈਂ ਕਿਹਾ ਅੱਜ ਲੱਗਦਾ ਹੈ ਕਿ ਜ਼ਰੂਰ ਆਉਣਗੇ। ਨਹੀਂ, ਸਾਨੂੰ ਵੀ ਹਮੇਸ਼ਾ ਬਹੁਤ ਵਧੀਆ ਲੱਗਦਾ ਇਹਨਾਂ ਦੇ ਨਾਲ ਮਿਲ ਕੇ, ਬਹੁਤ ਪੋਜ਼ਿਟਿਵ ਵਾਈਬਸ ਆਉਂਦੀਆਂ ਹੈ।
ਨਹੀਂ, ਹੂੰ,
Thank you ਦੀਦੀ।
Thank you ਜੀ, thank you.
ਇਹ ਪਹਿਲਾਂ ਅਸੀਂ ਦੂਸਰੀ ਸ਼ਾਪ ਵਿੱਚ ਆਏ ਤੁਹਾਡੇ।
ਹਾਂ, ਇਹ ਹੁਣ ਤੁਸੀਂ ਵੱਡੀ ਕਰ ਲਈ ਹੈ ਨਾ, ਪਹਿਲਾਂ
ਹਾਂਜੀ,
ਹੂੰ
ਅਸੀਂ ਉੱਧਰ ਆਏ ਸੀ।
ਹੁਣ ਆਪਾਂ ਇਹ, ਹਾਂ, ਉਦੋਂ ਤੁਸੀਂ ਬੁਟੀਕ ਤੇ ਆਏ ਸੀ, ਸ਼ੋਰੂਮ ਉਦੋਂ ਬਣਦਾ ਪਿਆ ਸੀਗਾ।
ਸੀਗਾ ਸਾਹਮਣੇ, ਹਾਂ, ਉਦੋਂ ਕੰਮ
ਬਣਦਾ ਪਿਆ ਸੀ।
ਹਾਂਜੀ, ਆ ਜਾ, ਚੱਲ ਆ ਜਾ ਆਪਾਂ।
ਚੱਲ ਰਿਹਾ ਸੀ ਤੁਹਾਡਾ। ਬਾਕੀ ਨਹੀਂ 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 ਨਹੀਂ, ਇਹਦੇ ਕੱਪੜੇ ਖਰਾਬ ਹੋਣੇ।
ਇੱਕੀ ਸੌ ਚੌਦਾਂ ਸੌ ਪੰਜਾਹ,
ਨਹੀਂ ਕਰਦੀ।
ਨਹੀਂ ਨਹੀਂ ਨਹੀਂ,
ਹਜ਼ਾਰ ਪੰਜਾਹ ਤੇ ਇੱਕ ਹਜ਼ਾਰ।
ਇਹ ਕਰ ਦੇਣੇ ਤੁਹਾਡੇ ਕੱਪੜੇ ਖਰਾਬ।
ਚੇਂਜ ਕਰਦਾ ਜਾ ਕੇ ਨਾ, ਬਿਜ਼ੀ ਸਮਾਨ ਇਹਦਾ ਸਾਰਾ।
ਹਾਂਜੀ, ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ ਸਰ, ਬਹੁਤ ਵਧੀਆ।
ਚਲੋ ਬਹੁਤ ਵਧੀਆ, ਬਹੁਤ ਵਧੀਆ। ਰਿਕਮੈਂਡਡ ਤਾਂ ਇਹ ਤਾਂ ਮੋਸਟ ਰਿਕਮੈਂਡਡ ਸ਼ਾਪ ਹੈ।
ਹਾਂ,
ਸਸਤੇ ਵੀ ਕੱਪੜੇ ਮਿਲਦੇ ਨਾ।
ਹਾਂ, ਨੋ ਡਾਊਟ।
ਨਹੀਂ, ਹਾਂ, ਬਿਲਕੁਲ ਜੀ, ਨਹੀਂ, ਸੀਰੀਅਸਲੀ।
ਮਹਿੰਗੇ ਤਾਂ ਮੈਂ ਕਹਿੰਦਾ ਨਹੀਂ।
ਹੁਣ ਸਾਡੇ ਵੀਰੇ ਦਾ ਵਿਆਹ ਹੈ, ਹੁਣ ਭਾਬੀ ਆਊਗੀ ਸਾਡੇ ਕੋਲ ਸ਼ਾਪਿੰਗ ਕਰਨ, ਹਨਾ?
ਬਸ ਬਸ ਬਸ।
ਮੈਂ ਨਾ ਤੁਹਾਡੀ ਵੀਡੀਓ ਹੁਣੀ ਵੇਖੀ ਸੀ, ਉਹ ਜਿਹੜੀ ਪਸ਼ਮੀਨੇ ਦੇ ਸੂਟਾਂ ਵਾਲੀ, ਤੇ ਦੀਦੀ ਕਹਿੰਦੇ ਕਿ ਤੁਸੀਂ ਪਹਿਲਾਂ ਦੱਸ ਦੇ ਕਿ ਤੁਹਾਡਾ ਆਪਾਂ ਸਾਈਡ ਤੇ ਕਰਵਾ ਲੈਂਦੇ।
ਹਾਂਜੀ ਹਾਂਜੀ।
ਮੈਂ ਕਿਹਾ ਮੈਨੂੰ ਸ਼ੋਅ ਹੀ ਹੁਣ ਹੋਇਆ, ਉਹ ਵੇਖ ਕੇ ਸਾਰੇ ਉਹ ਜਿਨ੍ਹਾਂ ਦੇ ਨੀਚੇ ਨੀਚੇ।
ਤੁਸੀਂ ਮੈਨੂੰ ਉਦੋਂ ਹੀ ਕਹਿ ਦਿੰਦੇ, ਮੈਂ ਤੁਹਾਡੇ ਉਦੋਂ ਹੀ ਸਾਈਡ ਤੇ ਕਰ ਲੈਣੇ ਸੀ।
ਮੰਡੇ ਨੂੰ ਆਉਣੇ ਜੇ ਹੁਣ,
ਹਾਂ,
ਮੰਡੇ ਆ ਜਾਣਗੇ,
ਅੱਛਾ, ਮੰਡੇ ਆਉਣੇ ਆ?
ਮੰਡੇ ਆਉਣੇ।
ਆਉਣਗੇ ਜਦੋਂ ਤੁਸੀਂ ਵੀਡੀਓ ਮਤਲਬ ਪਾਓਗੇ ਨਾ, ਮੈਂ ਜਿਨ੍ਹਾਂ ਦਾ ਨੀਚੇ ਵਰਕ ਨਹੀਂ ਕੀਤਾ ਹੋਇਆ ਥੋੜਾ ਉਹ ਵਾਲਾ, ਹਾਂ, ਉਹ ਵਾਲਾ ਦੇਖ ਲਈ ਸੀ।
ਉਦੋਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿਓ। ਹਾਂ, ਹਾਂਜੀ ਹਾਂਜੀ, ਘੇਰੇ ਤੇ। ਹਾਂ, ਕੋਈ ਗੱਲ ਨਹੀਂ, ਮਿਲ ਜਾਣਗੇ।
ਚਲ।
ਬਹੁਤ ਵਧੀਆ ਸੀ, ਬਹੁਤ ਜਿੱਦਾਂ ਅੱਛਾ ਪਸ਼ਮੀਨਾ, ਮੰਡੇ ਤੱਕ ਆ
ਨਹੀਂ, ਹਾਂ, ਬਹੁਤ ਸੋਹਣਾ ਸੀ ਉਹ।
ਹੂੰ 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 ਚਲ
ਜਾਣਗੇ। ਮੀ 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 ਮੀ।
ਮੀ ਮੀ ਮੀ।
ਚਲੋ ਚਲਦੇ ਆਂ ਦੀਦੀ। Thank you so much, thank you,
Thank you,
ਠੀਕ ਹੈ ਵੀਰ ਜੀ।
thank you.
thank you ਭਾਜੀ।
ਲੋ ਜੀ, ਲੋ ਜੀ, ਲੋ ਜੀ, ਇਹ ਇਹ ਸੁਣੋ ਸੁਣੋ, ਇਹ ਅਠਵਾਲਾਂ ਵਾਲੇ ਇਕੱਠੇ ਹੋ ਗਏ ਨੇ ਸਾਰੇ, ਠੀਕ ਹੈ। ਇਹ ਇਹ ਅਠਵਾਲਾਂ ਵਾਲੇ ਚਾਚੇ ਚਾਚੀਆਂ ਸਾਰੇ ਇਕੱਠੇ ਨੇ ਹੈ, ਤੇ ਮੰਮੀ ਬੋਲੀ ਪਾਉਣ ਲੱਗੇ ਨੇ ਮੁੰਡੇ ਦੇ ਵਿਆਹ ਦੀ ਖੁਸ਼ੀ 'ਚ। ਬਾਂਹ ਚੱਕ ਕੇ ਬੋਲੀਆਂ ਪਾਉਂਦੀ ਨੀ ਸੱਸ ਮੇਰੀ ਸਭ ਤੋਂ ਚੰਗੀ।
ਮੈਂ ਜੇ ਤਾਈ ਨਹੀਂ ਜਾਣਾ, ਤਾਈ ਨੂੰ ਕੱਲ ਬੁਲਾਵਾਂਗੇ।
ਹਾਂ।
ਆਹੋ, ਤਾਈ ਨੂੰ ਵੀ ਚਾਹੀਦਾ ਸੀ।
ਤਾਈ ਨੇ ਕਹਿਣਾ ਮੇਰੇ ਕੋਲ ਨਿਕਲਿਆ ਨਹੀਂ ਜਾਂਦਾ ਬੈੱਡ
ਆਹੋ।
ਉਧਰ ਉਹ ਕਿੰਨੀ ਖੁਸ਼ ਹੋਈ।
ਨਹੀਂ ਨਹੀਂ, ਨਹੀਂ ਜਾਂਦਾ ਮੇਰੇ ਕੋਲ।
ਨਹੀਂ, ਠੀਕ ਹੈ, ਵਧੀਆ ਆ ਗਈ।
ਉੱਠਿਆ ਨਹੀਂ ਜਾਂਦਾ ਹੈ।
ਭੈਣ ਜੀ ਵੀ ਬੁਲਾ ਲਾ, ਕੋਈ ਗੱਲ ਨਹੀਂ।
ਆਹ ਮੁੰਡਾ ਜੀ ਸਾਡਾ ਗੁਰਸਿੱਖ ਮੁੰਡਾ, ਆਏ ਹਾਏ ਹਾਏ, ਬੜਾ ਪਰੇਸ਼ਾਨ ਸੀ, ਮੇਰਾ ਵਿਆਹ ਨਹੀਂ ਹੁੰਦਾ ਕਹਿੰਦਾ।
ਹੂੰ। ਘਰ ਬੈਠਾ। ਹੋ ਗਿਆ ਹੁਣ।
ਲਓ ਜੀ, ਮੁੰਡੇ ਦਾ ਆਪਾਂ ਵਿਆਹ ਕਰ ਛੱਡਿਆ ਜੀ।
ਨਹੀਂ ਨਹੀਂ, ਜਦੋਂ ਘਰ ਬਣਾਇਆ ਸਾਰੇ ਪਿੰਡ ਚ ਰੌਲਾ ਪੈ ਗਿਆ, ਹੁਣ ਬਾਊ ਦਾ ਵਿਆਹ ਹੋਣਾ।
ਹਾਂ, ਨਹੀਂ ਨਹੀਂ, ਬੜੇ ਬੜੇ ਕਹਿੰਦੇ ਸੀ ਵੀ ਹੁਣ ਤਾਂ ਬਾਊ ਦਾ ਵਿਆਹ ਕਰ ਦੋ ਸਾਨੂੰ, ਸਹੀ ਪਿੰਡ ਵਾਲਿਆਂ ਕਰਕੇ ਕਰਨਾ ਪੈ ਗਿਆ ਮੁੰਡੇ ਦਾ ਵਿਆਹ,
ਉਸ
ਨਹੀਂ, ਉਹ ਮਿਸਤਰੀ ਦੱਸ ਦਿੰਦੇ ਆ ਵੀ ਪਤਾ ਲੱਗਦਾ ਮਿਸਤਰੀ ਦਾ ਵੀ ਵਿਆਹ ਹੋਣਾ ਆ ਜਾ ਮਿਸਤਰੀ ਹੋਣਾ।
ਹਨਾ। ਆਹੋ, ਜਦੋਂ ਕਿਸੇ ਦੇ ਘਰੇ ਮਿਸਤਰੀ ਲੱਗ ਜਾਣ ਤਾਂ ਸੋਚਦੇ ਨੇ ਵਿਆਹ ਹੋਣ ਵਾਲਾ ਹੈ।
ਕਹਿੰਦੇ ਵਿਆਹ ਹੋਣਾ।
ਉਹ ਤੇ ਮਿਸਤਰੀ ਵੀ ਨਹੀਂ ਗੱਲ ਕਹਿੰਦੇ ਸੀ ਭਈਏ ਵੀ ਕਹਿੰਦੇ ਹਾਂ ਤੇ ਆਵੇ ਬਾਜੀ ਦਾ ਵਿਆਹ ਕਰਨਾ ਮੈਂ।
ਹੂੰ। ਹੋ ਗਿਆ ਫਿਰ।
ਲੈ ਦੇਖੋ, ਐਸੇ ਕਿੰਨੇ ਮੂੰਹਾਂ ਚੋਂ ਨਿਕਲੇ ਸ਼ੁਭ ਵਚਨ ਤੇ ਮੁੰਡੇ ਦਾ ਵਿਆਹ ਧਰਤਾ ਆਪਾਂ।
ਆਹੋ।
ਉਹਦਾ ਭਾਵੇਂ ਥੋੜਾ ਰੁੱਕ ਕੇ ਹੋਣਾ ਸੀ, ਚੱਲ ਪਾ- ਕਰਤਾ ਆਪਾਂ ਸਿਰੇ ਲਾਤਾ ਛੇਤੀ। ਸ਼ਾਦੀ ਕਹਿੰਦੀ ਉਹ ਸ਼ਾਦੀ ਕਹਿੰਦੀ ਵੀ ਸ਼ਾਦੀ ਕਰਨੀ ਆ।
ਨਹੀਂ, ਟੈਨ ਹੋ ਗਿਆ ਕਿ
ਸਿਰੇ ਲਾਤਾ ਜੀ। ਇਬਾਦਤ ਵੀ ਆਪਣੇ ਮਾਮੇ ਦਾ ਵਿਆਹ ਦੇਖੂਗੀ ਹੈਂ।
ਇਹ ਹੱਸਦੀ।
ਮੇਲੇ ਮਾਮੂ ਕੀ ਸ਼ਾਦੀ ਮੇ ਜ਼ਰੂਰ ਆਣਾ।
ਤੈਨੂੰ ਸਰਬਾਲਾ ਬਣਾ ਦਈਏ।
ਹਾਂ, ਗਿੱਧਾ ਪਾ।
ਆਹੋ,
ਆਹ ਸਰਬਾਲਾ ਸਰਬਾਲੀ।
ਹਾਂ।
ਸਰਬਾਲਾ ਮੈਂ ਹੀ ਬਣਾਂਗੀ ਕਿਆ।
ਬਹੁਤ ਨਾਈਸ।
ਅਸੀਂ ਜਾਣਾ ਨਹੀਂ ਬਣਾ।
ਮੈਂ ਦੁਪਹਿਰੇ ਜਿਵੇਂ ਆਉਣ ਲੱਗੀ ਤੇ ਮੁੜ ਕੇ ਆ ਏਦਾਂ ਕੰਮ ਕੁਮ ਡੈ ਪਏ ਕਰਨ।
ਹਾਂ, ਕੰਮ ਹੀ ਬੜੇ ਹੁੰਦੇ
ਡੈਡੀ ਕਿਵੇਂ ਸੁਸਤ ਜਿਹੇ ਹੋ ਕੇ ਬੈਠੇ ਨੇ ਉੱਥੇ।
ਨਹੀਂ ਤਾਂ ਦਾੜੀ ਤੇਰੀ ਵਾਹ
ਮਸੀ ਇਹਨਾਂ ਨੂੰ ਕਹੀ
ਅੱਗੇ ਹੱਸਣ ਡਏ ਸੀ ਨਿਆਣੇ ਨੂੰ ਮੈਂ ਮੈਂ
ਸਟੇਟ ਕਰਾਈ ਆ।
ਆ ਦੇਖ ਲਿਆ ਨਾ, ਦੇਖਿਆ ਨੋਟ ਮੈਂ ਕੀਤੀ ਏ, ਸੋਹਣੀ
ਲੱਗਦੀ ਤੇ ਮੈਂ
ਨਹੀਂ, ਪਤਾ ਲੱਗਿਆ ਗੁੰਝਲਾਂ ਹੀ ਪਈਆਂ ਏ।
ਲੱਗ ਨਹੀਂ ਲੱਗ ਰਹੀ ਨਾ ਸਟ੍ਰੇਟ ਪੂਰੀ।
ਨਹੀਂ, ਲੱਗ ਗਿਆ ਪੂਰੀ।
ਮੈਂ ਮੈਂ ਨੂੰ ਤੇ ਆਪਦੀ ਮੰਮੀ ਨਾਲ ਕਰਾਇਆ ਕਰੋ ਕੰਮ ਬਾਊ ਦੀ ਨਾਲ, ਤੇ ਤੁਸੀਂ ਘਰ ਆਪਣਾ ਸਾਂਭੋ।
ਆਹੋ, ਕਹਿ ਤੇ ਸੱਚ ਨੂੰ ਕਹਿਣੇ ਆ। ਮੈਂ ਕਿਹਾ ਸੱਚ ਤੂੰ ਭਰਾ ਦਾ ਵਿਆਹ ਤੇ ਤੂੰ ਆਰਾਮ ਨਾਲ ਬੈਠਾ ਕਰ।
ਆਹ।
ਕਹਿੰਦਾ ਮੈਂ ਕੰਮ ਕਰਦਾ। ਮੈਂ ਕਿਹਾ ਲੈ ਤੇ ਇੱਧਰ ਤੂੰ ਤੂੰ ਕੋਈ ਆ ਕੇ ਕੋਈ
ਸੱਚ ਨੂੰ ਅੱਜ ਇੱਕ ਕੰਮ ਕਿਹਾ ਸੀ ਨੇ, ਕੰਮ ਨਹੀਂ ਕੀਤਾ। ਹਾਂ, ਭੱਠੀਆਂ ਪੁੱਠੀਆਂ ਮੰਗਾਈਆਂ ਇਹ ਤੋਂ।
ਹੋ ਤੇਰੇ।
ਨਾ ਨਾ ਭਰਾ, ਤੇ ਭਰਾ ਦਾ ਵਿਆਹ ਹੈ ਤੇ ਤੂੰ ਤੇ ਸੁੱਕਾ ਤੁਰਿਆ ਫਿਰਦਾ।
ਭੱਠੀਆਂ ਦਾ ਆਰਡਰ ਹੀ ਮਾਰ ਦਿੰਦੇ ਨੇ, ਭੱਠੀਆਂ ਦੱਸ ਦਿੰਦੇ।
ਛੋਟੇ ਭਲਵਾਨ।
ਭੱਠੀ ਦਾ ਕਿਹਾ ਤਾਂ ਸਵੇਰੇ ਸਵੇਰੇ ਚੱਕ ਲਾਂਗੇ।
ਮੈਂ ਕਹਤਾ ਤੇ ਉਹ ਅਹ, ਨਾ ਮੈਂ ਟੈਂਟ ਤਾਂ।
ਟੈਂਟ ਵਾਲੇ ਕਿਹਾ ਤਾਂ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਗੱਲ ਸੁਣੋ, ਆਪਾਂ ਮੇਨ ਮੁੱਦੇ ਤੇ ਗੱਲ ਕਰੀਏ, ਬੰਦ ਕਰੀਏ।